ਕਿੰਨਾ ਕੁ ਫਰਕ ਹੈ ਜੀ ਅੱਗੇ ਤੋਂ ਇਸ ਪਿੰਡ ਵਿੱਚ ਨਸ਼ੇ ਦੇ ਸੰਬੰਧ?
ਬਹੁਤ ਫਰਕ ਆ ਜੀ, ਹੁਣ ਤਾਂ ਕੋਈ ਨਹੀਂ ਖੜਦਾ ਜਿੱਥੇ।
ਹਾਂਜੀ ਹਾਂ।
ਨਹੀਂ ਤਾਂ ਅੱਗੇ ਲਾਈਨ ਲੱਗੀ ਹੁੰਦੀ ਸੀ।
ਹਾਂਜੀ ਹਾਂ, ਫਰਕ ਹੈਗਾ।
ਬਹੁਤ ਫਰਕ ਆ, ਬਹੁਤ ਤੁਹਾਡਾ ਧੰਨਵਾਦ ਜੀ।
ਜਿੰਨਾ ਕਹੇਗਾ ਤੁਹਾਡੀ ਮਿਹਰਬਾਨੀ ਨਾਲ ਹੋ ਜਾਊਗਾ ਠੀਕ।
ਇਸ ਵੇਲੇ ਸਾਡੇ ਪਿੰਡ ਦੇ ਵਿੱਚ ਜਿਹੜਾ ਜ਼ੀਰੋ ਪਰਸੈਂਟ ਨਸ਼ਾ ਹੋ ਗਿਆ ਆ। ਦਸਾਂ ਦਿਨਾਂ ਦੀ ਇਹਨਾਂ ਦੀ ਆਊਟਪੁੱਟ ਆ, ਸੱਤ ਦਿਨ ਤੋਂ ਲਗਾਤਾਰ ਹੀ ਡੀਐਸਪੀ ਸਾਹਿਬ ਆ ਰਹੇ ਹੈਗੇ ਆ ਔਰ ਇਸ ਵੇਲੇ ਜ਼ੀਰੋ ਪਰਸੈਂਟ ਹੈ ਇੱਥੇ ਸਾਡੀ ਸੇਲ ਜਿਹੜੀ ਹੋ ਰਹੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਤੇ ਇੱਦਾਂ ਹੀ ਇਸੇ ਤਰ੍ਹਾਂ ਬ- ਅਹ ਇਹਨਾਂ ਦੇ ਉੱਤੇ ਜਿਹੜਾ ਕੰਟਰੋਲ ਬਣਾਈ ਰੱਖਣ ਤਾਂ ਕਿ ਇਹ ਲੰਬੇ ਟਾਈਮ ਤੱਕ ਜਿਹੜਾ ਇਹੋ ਜਿਹਾ ਕੰਮ ਕੋਈ ਨਾ ਕਰਨ। ਧੰਨਵਾਦ।
ਜੀ ਸਰ, ਅੱਜ ਕਦੋਂ ਤੇ ਕਿੱਥੇ ਕਿਸ ਸੰਬੰਧ ਵਿੱਚ ਪਹੁੰਚੇ ਹੋ ਜੀ?
ਅੱਜ ਅਸੀਂ ਪਿੰਡ ਸਰਹਾਲਾ ਥਾਣਾ ਚੱਬੇਵਾਲ ਦੇ ਏਰੀਆ ਵਿੱਚ ਇੱਥੇ ਡਰੱਗ ਅਵੇਅਰਨੈਸ ਕੈਂਪ ਲਾਇਆ, ਪਿੰਡ ਵਾਸੀਆਂ ਨੂੰ ਇਕੱਠਿਆਂ ਕਰਕੇ ਉਹਨਾਂ ਨਾਲ ਮੀਟਿੰਗ ਕੀਤੀ ਹੈ ਅਤੇ ਉਚੇਚੇ ਤੌਰ ਤੇ ਸਾਡੇ ਸਰਦਾਰ ਸਰਬਜੀਤ ਸਿੰਘ ਬਾਈ ਐਸਪੀਡੀ ਸਾਹਿਬ ਹੁਸ਼ਿਆਰਪੁਰ ਜਿਹੜੇ ਪਹੁੰਚੇ ਇੱਥੇ, ਕਿਉਂਕਿ ਜਿਹੜਾ ਪਿੰਡ ਸਰਹਾਲਾ ਕਲਾਂ ਸੀ ਪਿਛਲੇ ਕ- ਕੁਝ ਦਿਨ ਸ- ਕਾਫੀ ਕਾਫੀ ਸਮੇਂ ਤੋਂ ਜਿਹੜਾ ਨਸ਼ੇ ਦੇ ਮਾਮਲੇ ਵਿੱਚ ਕਾਫੀ ਸੁਰਖੀਆਂ 'ਚ ਰਹਿੰਦਾ ਸੀ। ਇਸ ਪਿੰਡ ਦੇ ਕੁਝ ਲੋਕ ਨਸ਼ੇ ਦੇ ਧੰਦੇ ਵਿੱਚ ਲੱਗੇ ਹੋਏ ਸੀ, ਪਰ ਅਸੀਂ ਲਗਾਤਾਰ ਮਿਹਨਤ ਕਰਕੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਰੇਡ ਕਰਕੇ ਜਿਹੜੇ ਮਾੜੇ ਧੰਦੇ ਦੇ ਜਿਹੜੇ ਅਨਸਰ ਸੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਅੱਠ ਤੋਂ ਦਸ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਅਹ, ਸਲਾਖਾਂ ਪਿੱਛੇ ਬੰਦ ਕੀਤਾ ਵਾ। ਇਸ ਤੋਂ ਇਲਾਵਾ ਕੁਝ ਜਿਹੜੇ ਆ ਇਹ ਵਿਦੇਸ਼ ਚਲ ਗਏ ਨੇ, ਕੁਝ ਇਲਾਕਾ ਛੱਡ ਕੇ ਭੱਜ ਗਏ ਨੇ ਤੇ ਜਿਹੜੇ ਕੁਝ ਵਿਅਕਤੀ ਜਿਹੜੇ ਨੇ ਇਹ ਮਾੜੇ ਧੰਦੇ ਤੋਂ ਤੋਬਾ ਕਰ ਗਏ ਆ। ਪੰਚਾਇਤਾਂ ਨੇ ਜ਼ਿੰਮੇਵਾਰੀ ਚੁੱਕੀ ਆ ਇਹਨਾਂ ਦੀ ਕਿ ਇਹ ਬੰਦੇ ਨਸ਼ੇ ਦਾ ਕੰਮ ਨਹੀਂ ਕਰਦੇ ਤੇ ਨਾ ਹੀ ਅੱਗੇ ਤੋਂ ਕਰਨਗੇ। ਅਸੀਂ ਇਸ ਸੰਬੰਧ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਆਮ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਨਸ਼ੇ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਦੀ, ਸਾਡੇ ਮਾਨਯੋਗ ਡੀਜੀ ਸਾਹਿਬ ਦੀ ਜ਼ੀਰੋ ਟੋਲਰੈਂਸ ਨੀਤੀ ਆ, ਕੋਈ ਵੀ ਆਦ- ਆਦਮੀ ਜਿਹੜਾ ਨਸ਼ੇ ਦੇ ਧੰਦੇ 'ਚ ਲੱਗਾ, ਜਿਹੜਾ ਨਸ਼ਾ ਵੇਚਦਾ, ਸਾਡੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰ ਰਿਹਾ, ਉਸ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਨਸ਼ੇ ਤੋਂ ਜਿਹੜੀ ਉਹਨਾਂ ਨੇ ਜਾਇਦਾਦ ਬਣਾਈਆਂ, ਕੋਠੀਆਂ ਬਣਾਈਆਂ, ਆਪਣੀਆਂ ਪਲਾਟ ਲਏ ਨੇ, ਜ਼ਮੀਨ ਲਈ ਆ ਜਾਂ ਕੋਈ ਵਹੀਕਲ, ਸਕੂਟਰ, ਮੋਟਰਸਾਈਕਲ, ਕਾਰ ਲਈ ਆ ਜਾਂ ਉਹਨੇ ਆਪਣੇ ਕੇ ਰਿਸ਼ਤੇਦਾਰ ਦੋਸਤ ਦੇ ਨਾਂ ਲਈ ਆ, ਉਹ ਵੀ ਜ਼ਬਤ ਕੀਤੀ ਜਾਊਗੀ। ਬਿਲਕੁਲ ਉਹਨੂੰ ਕੰਗਾਲ ਕਰ ਦਿੱਤਾ ਜਾਊਗਾ ਜਿੰਨੇ ਵੀ ਵਿਅਕਤੀ ਨੇ ਨਸ਼ੇ ਦੇ ਧੰਦੇ ਤੋਂ ਜਿਹੜੀ ਜਾਇਦਾਦ ਬਣਾਈ ਆ। ਅਸੀਂ ਕਾਨੂੰਨ ਸਾਰੀ ਸਖਤ ਕਾਰਵਾਈ ਕਰਾਂਗੇ। ਕਿਸੇ ਵੀ ਵਿਅਕਤੀ ਨੂੰ ਨਸ਼ਾ ਵੇਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਾਡੀ ਪੰਜਾਬ ਦੀ ਜਵਾਨੀ ਬਰਬਾਦ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਦੁਬਾਰਾ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਾਂਗੇ ਤੇ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਸਲਾਖਾਂ ਪਿੱਛੇ ਬੰਦ ਕਰਾਂਗੇ।
ਪ੍ਰਸ਼ਾਸਨ ਤੇ ਪੁਲਿਸ ਵਾਲਿਆਂ ਦੀ ਤੇ ਸਰਕਾਰ ਦੀ ਮਿਲੀ ਭੁਗਤ ਨਾਲ ਜਿਹੜੀ ਸਾਡੇ ਪਿੰਡ ਦੇ ਵਿੱਚ ਮੀਟਿੰਗ ਰੱਖੀ ਗਈ ਹੈਗੀ ਆ, ਉਹ ਨਸ਼ੇ ਦੇ ਸੰਬੰਧ ਵਿੱਚ ਸੀਗੀ ਤੇ ਨਸ਼ੇ ਨੂੰ ਖਤਮ ਕਰਨ ਲਈ ਡੀਐਸਪੀ ਸਾਹਿਬ ਸਰਦਾਰ ਸਿੰਘ ਨੇ ਪੂਰਾ ਜ਼ੋਰ ਲਾਇਆ ਹੋਇਆ। ਪੂਰੇ ਹਫ਼ਤੇ ਤੋਂ ਇਹਨਾਂ ਨੇ ਸਾਡੇ ਪਿੰਡ ਦੇ ਜਿਹੜੇ ਏਰੀਏ ਦੇ ਨਕਸ਼ਾ ਚੇਂਜ ਕਰ ਦਿੱਤਾ ਹੈਗਾ। ਜਿਹੜੇ ਬੰਦੇ ਵੇਚਣ ਵਾਲੇ ਸੀਗੇ ਉਹਨਾਂ ਨੂੰ ਚੱਕ ਕੇ ਅੰਦਰ ਕਰ ਦਿੱਤਾ ਗਿਆ ਹੈਗਾ ਆ ਤੇ ਉਸ ਤੋਂ ਬਾਅਦ ਜਿਹੜੇ ਨੱਠੇ ਹੋਏ ਆ ਉਹਨਾਂ ਦੀ ਪਿੱਛਾ ਕਰਕੇ ਬਹੁਤ ਜਲਦ ਸਰ ਅ, ਸਰ ਹੁਣੀ ਕਹਿੰਦੇ ਆ ਕਿ ਆਪਾਂ ਉਹਨਾਂ ਦਾ ਪਿੱਛਾ ਕਰਕੇ ਅੰਦਰ ਜੇਲ੍ਹ ਦੇ ਕਰ ਦਿੱਤੇ ਜਾਣਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਕਿ ਅਸੀਂ ਆਉਣ ਵਾਲੀ ਜਿਹੜੀ ਦੇਸ਼ ਦੀ ਜਵਾਨੀ ਯੂਥ ਨੂੰ ਆਪਾਂ ਬਚਾ ਸਕੀਏ, ਇਹਦੇ ਲਈ ਅਸੀਂ ਜੋ ਵੀ ਉਪਰਾਲਾ ਪੰਚਾਇਤ ਵੱਲੋਂ ਜਾਂ ਪਿੰਡ ਵੱਲੋਂ ਕਰ ਸਕਦੇ ਹਾਂ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਔਰ ਤਨਦੇਹੀ ਦੇ ਨਾਲ ਇਹਨਾਂ ਦੇ ਨਾਲ ਕੰਮ ਕਰਨ ਨੂੰ ਤਿਆਰ ਹਾਂ। ਧੰਨਵਾਦ।